ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਜੀ ਚੌਲ। ਚੌਲ ਆਪਾਂ ਨੇ ਧੋ ਕੇ ਸਮਾਰ ਕੇ ਚੰਗੀ ਤਰ੍ਹਾਂ ਪਾ ਲਏ ਤੁਸਕ ਦੇ ਵਿੱਚ, ਗੈਸ ਔਨ ਕਰ ਲਏ। ਗੈਸ ਆਪਾਂ ਫੁੱਲ ਕਰ ਦਾਂਗੇ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਪਾਣੀ। ਆਪਾਂ ਜੀ ਬਣਾ ਰਹੇ ਹਾਂ ਨਮਕੀਨ ਚੌਲ। ਹਾਂਜੀ, ਪਾ ਦਾਂਗੇ ਨਮਕ। ਢੱਕ ਦਾਂਗੇ। ਇੱਧਰ ਜੀ ਨਾਲ ਦੀ ਨਾਲ ਆਪਾਂ ਕਰ ਲਾਂਗੇ ਇਹਦਾ ਤੜਕਾ ਤਿਆਰ। ਇੱਕ ਸਾਈਡ ਆਪਣੇ ਬਣ ਰਹੇ ਨੇ ਜੀ ਚੌਲ ਤੇ ਨਾਲ ਦੀ ਨਾਲ ਆਪਾਂ ਚੌਲਾਂ ਦਾ ਕਰ ਲਾਂਗੇ ਜੀ ਤੜਕਾ ਤਿਆਰ। ਉਹਦੇ ਲਈ ਜੀ ਆਪਾਂ ਪਾਵਾਂਗੇ 2 ਚਮਚ ਤੇਲ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਆਪਾਂ ਜੀ ਇਹਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਪਿਆਜ਼। ਜਿੰਨੇ ਕੁ ਆਪਣੇ ਚੌਲ ਨੇ ਜੀ, ਓਨਾ ਕੁ ਆਪਾਂ ਪਿਆਜ਼ ਪਾ ਦਾਂਗੇ। ਚੌਲ ਆਪਣੇ ਥੋੜ੍ਹੇ ਹੀ ਨੇ, ਓਨਾ ਕੁ ਜੀ ਆਪਾਂ ਪਾ ਦਾਂਗੇ ਪਿਆਜ਼। ਆਪਾਂ ਜੀ ਇੱਕ ਜਾਣੇ ਦੇ ਖਾਣ ਜੋਗੇ ਬਸ ਬਣਾਏ ਨੇ ਚੌਲ। ਦੁਪਹਿਰ ਦਾ ਹੈਗਾ ਜੀ ਆਪਣਾ ਟਾਈਮ, ਆਪਾਂ ਸੋਚਿਆ ਵੀ ਆਪਾਂ ਬਣਾ ਕੇ ਚੌਲ ਖਾਈਏ। ਬਾਕੀ ਇਹ ਪਿਆਜ਼ ਆਪਾਂ ਵਧੀਆ ਵਧੀਆ ਵੀ ਰੱਖ ਦਾਂਗੇ। ਤੇ ਬਸ ਥੋੜ੍ਹਾ ਜਿਹਾ ਹੋਰ ਪਕਾ ਦਾਂਗੇ। ਦੁਪਹਿਰ ਦਾ ਟਾਈਮ ਸੀ, ਸੋਚਿਆ ਵੀ ਕੁਛ ਬਣਾ ਕੇ ਖਾਈਏ, ਹਲਕੀ ਫੁਲਕੀ ਜਿਹੀ ਚੀਜ਼। ਉੱਧਰ ਜੀ ਨਾਲ ਦੀ ਨਾਲ ਆਪਣੇ ਚੌਲ ਬੋਇਲ ਹੋ ਰਹੇ ਨੇ, ਨਾਲ ਦੀ ਨਾਲ ਆਪਾਂ ਤੜਕਾ ਤਿਆਰ ਕਰ ਰਹੇ ਹਾਂ। ਤੜਕਾ ਆਪਣਾ ਹੋ ਗਿਆ ਜੀ ਤਿਆਰ ਤੇ ਚੌਲ ਥੋੜ੍ਹੇ ਜਿਹੇ ਹਲੇ ਆਪਣੇ ਬਣ ਰਹੇ ਨੇ।
ਹਾਂਜੀ, ਚੌਲ ਆਪਣੇ ਬਣ ਕੇ ਤਿਆਰ ਨੇ। ਆਪਾਂ ਨੇ ਉਹਨਾਂ ਦਾ ਪਾਣੀ ਕੱਢਤਾ। ਵਿੱਚ ਆਪਾਂ ਨੇ ਪਾ ਲਿਆ ਥੋੜ੍ਹਾ ਜਿਹਾ ਨਮਕ ਪਾ ਲਈ, ਥੋੜ੍ਹੀ ਜਿਹੀ ਮਿਰਚ ਪਾ ਲਈ, ਥੋੜ੍ਹੀ ਜਿਹੀ ਆਪਾਂ ਪਾਈ ਹੈ ਜੀ ਹਲਦੀ, ਤੇ ਚੌਲ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਤੜਕੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਗਰਮ ਆ ਜੀ ਤੁਸ। ਚੰਗੀ ਤਰ੍ਹਾਂ ਪਾ ਕੇ ਸਾਰੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹੀ ਜਿਹੀ ਹਲਦੀ ਪਾ ਲਈ ਜੀ ਆਪਾਂ ਨੇ, ਥੋੜ੍ਹੀ ਜਿਹੀ ਮਿਰਚ ਪਾਈ ਹੈ, ਥੋੜ੍ਹਾ ਜਿਹਾ ਪਾ ਲਿਆ ਗਰਮ ਮਸਾਲਾ, ਥੋੜ੍ਹਾ ਜਿਹਾ ਨਮਕ ਪਾ ਲਿਆ। ਨਮਕ ਆਪਾਂ ਨੇ ਜਦੋਂ ਚੌਲ ਉਬਾਲੇ ਸੀ ਉਦੋਂ ਵੀ ਪਾ ਲਿਆ ਸੀ। ਦੁਪਹਿਰ ਦਾ ਟਾਈਮ ਆ ਜੀ, ਆਪਾਂ ਸੋਚਿਆ ਵੀ ਚਲੋ ਕੁਛ ਬਣਾ ਕੇ ਖਾਈਏ। ਹਾਂਜੀ, ਚੌਲ ਜੀ ਆਪਣੇ ਬਣ ਕੇ, ਨਮਕੀਨ ਚੌਲ ਆਪਣੇ ਬਣ ਕੇ ਤਿਆਰ ਨੇ। ਆਪਾਂ ਜੀ ਇਹਨੂੰ ਚਾਹੇ ਤਾਂ ਦਾਲ ਦੇ ਨਾਲ ਖਾ ਲਓ, ਚਾਹੇ ਦਹੀਂ ਨਾਲ ਖਾ ਲਓ। ਇਹ ਜੀ ਤੜਕਾ ਲਾਇਆ ਹੋਇਆ, ਇਹ ਤਾਂ ਜੀ ਐਂ ਵੀ ਵਧੀਆ ਲੱਗਣਗੇ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।